ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. ਤਸਵੀਰਾਂ ਦੇਖ ਕੇ ਤੁਸੀਂ ਸੋਚ ਰਹੇ ਹੋਵੋਗੇ ਕਿ ਸ਼ਾਇਦ ਭਾਰਤ ਪਾਕਿਸਤਾਨ ਦੀ ਜੰਗ ਦੀਆਂ ਤਸਵੀਰਾਂ ਹਨ ਜਾਂ ਫਿਰ ਸਰਹੰਦ ਦੇ ਕਿਸੇ ਪਾਕਿਸਤਾਨੀ ਚੌਂਕੀ ਉੱਤੇ ਭਾਰਤ ਦੇ ਫੌਜੀਆਂ ਨੇ ਕਬਜ਼ਾ ਕਰ ਲਿਆ ਹੋਵੇਗਾ। ਤਸਵੀਰਾਂ ਦੇ ਵਿੱਚ ਵਰਦੀਆਂ ਗੋਲੀਆਂ ਤੇ ਬੰਬਾਂ ਦੇ ਵਿੱਚ ਭਾਰਤੀ ਫੌਜ ਜਿਵੇਂ ਸਾਰੇ ਦੁਸ਼ਮਣਾਂ ਨੂੰ ਮਾਰ ਕੇ ਦੁਸ਼ਮਣ ਦੀ ਚੌਕੀ ਤੇ ਕਬਜ਼ਾ ਕਰਦੇ ਦਿਖਾਈ ਦੇ ਰਹੇ ਹਨ। ਦਰਅਸਲ ਇਹ ਤਸਵੀਰਾਂ ਬਟਾਲਾ ਦੇ ਵਿੱਚ ਲੱਗੇ ਇੱਕ ਐਨਸੀਸੀ ਕੈਂਪ ਦੀਆਂ ਹਨ, ਜਿਸ ਦੇ ਵਿੱਚ ਐਨਸੀਸੀ ਕੈਡਿਟਸ ਨੂੰ ਬਿਲਕੁਲ ਦੋ ਦੇਸ਼ਾਂ ਦੀ ਜੰਗ ਵਾਲੇ ਹਾਲਾਤ ਪੈਦਾ ਕਰਕੇ ਉਹਨਾਂ ਨੂੰ ਦੇਸ਼ ਦੀ ਰੱਖਿਆ ਦੇ ਲਈ ਫੌਜ ਦੇ ਵਿੱਚ ਭਰਤੀ ਹੋਣ ਦੀ ਕੋਸ਼ਿਸ਼ ਕਰਨ ਦੇ ਲਈ ਪ੍ਰੇਰਿਤ ਕੀਤਾ ਗਿਆ ਹੈ। ਟ੍ਰੇਨਿੰਗ ਦੇ ਦੌਰਾਨ ਐਨਸੀਸੀ ਦੇ ਕੈਡਿਟਸ ਦੇ ਵਿੱਚ ਜਿੱਥੇ ਦੇਸ਼ ਭਗਤੀ ਜਗਾਉਣ ਦੇ ਲਈ ਪ੍ਰੇਰਨਾਦਾਇਕ ਭਾਸ਼ਣ ਦਿੱਤੇ ਗਏ, ਉੱਥੇ ਹੀ ਜਵਾਨਾਂ ਦੀ ਜ਼ਿੰਦਗੀ ਦੇ ਵੱਖ-ਵੱਖ ਪਹਿਲੂਆਂ ਤੋਂ ਵੀ ਜਾਣੂ ਕਰਵਾਇਆ ਗਿਆ। ਇਸ ਤੋਂ ਇਲਾਵਾ ਐਨਸੀਸੀ ਦੇ ਵਿਦਿਆਰਥੀਆਂ ਲਈ ਡਾਕਟਰ, police ਅਧਿਕਾਰੀ ਅਤੇ ਸਮਾਜ ਸੇਵਕਾਂ ਨੂੰ ਵੀ ਕੈਂਪ ਦੇ ਵਿੱਚ ਬੁਲਾ ਕੇ ਉਹਨਾਂ ਨੂੰ ਚੰਗਾ ਨਾਗਰਿਕ ਬਣਨ ਅਤੇ ਸਮਾਜ ਪ੍ਰਤੀ ਆਪਣੇ ਫਰਜ਼ ਨਿਭਾਉਣ ਤੋਂ ਇਲਾਵਾ ਚੰਗੀ ਡਾਈਟ ਰਾਹੀਂ ਆਪਣੇ ਆਪ ਨੂੰ ਤੰਦਰੁਸਤ ਰੱਖਣ ਦੇ ਗੁਰ ਵੀ ਦਿੱਤੇ ਗਏ। ਕੈਂਪ ਦੇ ਵਿੱਚ ਸ਼ਾਮਿਲ ਸੈਂਕੜੇ ਐਨਸੀਸੀ ਕੈਡਿਟਸ ਨੇ ਇਹ ਸਭ ਦੇਖਣ ਤੋਂ ਬਾਅਦ ਭਾਰਤੀ ਸੈਨਾ ਦੇ ਵਿੱਚ ਭਰਤੀ ਹੋਣ ਦੀ ਇੱਛਾ ਜਤਾਈ ਹੈ। ਗੁਰਦਾਸਪੁਰ ਤੋਂ Punjab Tv Prime ਦੇ ਲਈ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਮੇਰਾ ਨਾਮ ਜੀਸੀਏ ਦਾਮਿਨੀ ਸ਼ਰਮਾ ਹੈ। ਮੈਂ ਕਪੂਰਥਲਾ ਤੋਂ ਹਾਂ, ਲੇਕਿਨ ਇਸ ਟਾਈਮ ਮੇਰੀ ਪੋਸਟਿੰਗ ਬਟਾਲਾ ਵਿੱਚ ਹੋਈ ਹੈ। ਅ, ਮੈਨੂੰ ਜੁਆਇਨ ਕੀਤੇ ਚਾਰ ਮੰਥਸ ਹੀ ਹੋਏ ਨੇ ਹਜੇ ਤੇ ਮੈਂ ਹੀ ਟ੍ਰੇਨ ਕਰ ਰਿਹਾ ਇਹਨਾਂ ਬੱਚਿਆਂ ਨੂੰ ਐਨਸੀਸੀ ਦੇ ਲਈ। ਬਹੁਤ ਸਾਰਾ ਪੀਆਈ ਸਟਾਫ ਟ੍ਰੇਨ ਕਰ ਰਿਹਾ ਹੈ। ਸਾਨੂੰ ਪਤਾ ਬਹੁਤ ਹਾਰਡ ਵਰਕ ਲੱਗ ਰਿਹਾ ਸਾਡਾ ਇਹਨਾਂ ਤੇ, ਪਰ ਇਹਨਾਂ ਦੇ ਬਹੁਤ ਐਫਰਟਸ ਨੇ ਇਹਨਾਂ, because ਅਸੀਂ ਜੇ ਪੜ੍ਹਾਉਂਦੇ ਹਾਂ ਤਾਂ ਜੇ ਬੱਚਾ ਪੜ੍ਹਨ ਵਾਲਾ ਨਹੀਂ ਹੋਊਗਾ, ਸਾਡੇ ਐਫਰਟ ਜ਼ੀਰੋ ਹੋ ਜਾਂਦੇ ਨੇ। ਬੱਚੇ ਪੜ੍ਹਨ ਵਾਲੇ ਨੇ, ਇਸ ਕਰਕੇ ਸਾਡੇ ਐਫਰਟਸ ਦਾ ਪੂਰਾ ਪੂਰਾ ਮੁੱਲ ਪਿਆ, ਜਿਹੜਾ ਕਿ ਤੁਸੀਂ ਅੱਜ ਦੇਖ ਹੀ ਲਿਆ ਹੈ ਨਾ। ਸੋ ਮੈਂ ਇਹੀ ਕਹਿਣਾ ਚਾਹੂੰਗੀ ਕਿ ਬਹੁਤ ਵਧੀਆ ਸਭ ਚੱਲ ਰਿਹਾ ਹੈ। ਫਰਸਟ ਕੈਂਪ ਹੈ, ਫਰਸਟ ਐਕਸਪੀਰੀਅੰਸ ਹੈ, ਲੇਕਿਨ ਸਭ ਬਹੁਤ ਅੱਛਾ ਚੱਲ
लिए आज हमने बच्चों को एक लेक्चर डेमोन्स्ट्रेशन दिखाया है, जिसमें इन्फेंट्री सेक्शन की जो वेरियस फॉर्मेशंस होती हैं कि किस तरह से जो इन्फेंट्री की जो एक सबसे छोटी टुकड़ी, एक सेक्शन होता है, जब वो लड़ाई के लिए जाता है, किस तरह से वो अपना डिफरेंट तरह की फॉर्मेशन अपनाता है और फाइनली जब वो अटैक करता है दुश्मन के बंकर के ऊपर, तब क्या कार्रवाई होती है, तो वो हमने दिखाने की कोशिश करी है। ये कैंप के दौरान भी हम बच्चों को हमने पूरा रूटीन ही ऐसा रखा है कि जो बच्चे आर्मी या इस तरह के करियर के लिए जाना चाहते हैं, उनको पता चले कि हमारा एक डेली रूटीन कैसा होना चाहिए। इसके लिए हमने उनको सुबह छः बजे करीब पीटी के लिए निकाल देते हैं, एक घंटे के करीब पीटी होती है। उसके बाद उनको हम ड्रिल वगैरह की तैयारी कराते हैं और शाम को हमारा इनका एक डेढ़ घंटा का different type of outdoor games भी होता है, जिसमें कि बच्चे आपस में खूब कंपटीशन भी करते हैं, तो जो कि बेसिकली आर्मी में जाने के लिए ज़रूरी चीज़ें हैं। तो बच्चे अपने आप को मजबूत बना सकते हैं ये सारी एक्टिविटी करके। साथ ही साथ अब इनका जब, क्योंकि पूरा खाने का अरेंजमेंट भी हमारा है, तो हम कोशिश करते हैं कि बच्चों को पूरे टाइम बैलेंस डाइट मिले, जो कि ये क्योंकि बढ़ते हुए बच्चे हैं, इनको एक अच्छा खाना मिले और अपना आगे के कामों के लिए, आगे के करियर के लिए ये लोग फिट बने।
ਮੈਂ ਤੇ ਆਪਣੇ ਵੱਲੋਂ ਤੇ ਇਹੀ ਮੈਸੇਜ ਦੇਣਾ ਚਾਹੁੰਦਾ ਵਾਂ ਵੀ ਜਿਹੜੇ ਨਸ਼ਾ ਵਾ, ਇਹ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਆ, ਮੁੰਡੇ ਨਵੇਂ ਨਵੇਂ ਉੱਠ ਰਹੇ ਆ, ਉਹਨਾਂ ਨੂੰ ਇਹ ਚੀਜ਼ ਤੋਂ ਦੂਰ ਹੀ ਰਹਿਣਾ ਚਾਹੀਦਾ ਵਾ। ਇਹ ਮਤਲਬ ਬਹੁਤ ਸਾਰੇ ਘਰ ਜਿਹੜੇ ਆ ਤਬਾਹ ਕਰਦਾ ਵਾ। ਇਹ ਤਾਂ ਦੇਣਾ ਚਾਹੁੰਦਾ ਮੈਂ ਕਿ ਆਰਮੀ 'ਚ ਆਓ ਵੀ ਇਹਦੇ ਵਿੱਚ ਜੋ ਵੀ ਆ ਸਾਰਾ ਕੁਝ ਬਹੁਤ ਵਧੀਆ ਆ, ਵੀ ਨਸ਼ੇ ਤੋਂ ਦੂਰ ਰੱਖਿਆ ਜਾਂਦਾ। ਬਾਕੀ ਫਿਜ਼ੀਕਲ ਮੈਂਟਲੀ ਬੰਦਾ ਫਿੱਟ ਰਹਿੰਦਾ ਆਰਮੀ ਦੇ ਵਿੱਚ ਆ ਕੇ। ਬਾਕੀ ਜੇ ਕਿਤੇ ਹੋਰ ਵੀ ਸੁਪਨਾ, ਉਹ ਆਪਣਾ ਮਤਲਬ ਜਿਸ ਹਿਸਾਬ ਨਾਲ ਉਹ ਜਿਹੜੀ ਵੀ ਨੌਕਰੀ ਲੈਣਾ ਚਾਹੁੰਦਾ ਲੈ ਸਕਦਾ, ਪਰ ਇਹ ਵੀ ਨਸ਼ੇ ਦੇ ਵੱਲ ਨਾ ਜਾਵੇ।
ਸੀਨੀਅਰ ਸੈਕੰਡਰੀ ਸਕੂਲ ਕਾਦੀਆਂ 'ਚ ਪੜ੍ਹਦੀ ਹਾਂ।
ਜੀ।
ਤੇ ਮੈਨੂੰ ਐਨਸੀਸੀ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ। ਨਾਈਨਟੀਨ ਨੂੰ ਕੈਂਪ ਸਟਾਰਟ ਹੋਇਆ, ਮੈਂ ਇੱਥੇ ਬਹੁਤ ਕੁਝ ਸਿੱਖਿਆ, ਡਿਸਿਪਲਿਨ 'ਚ ਰਹਿਣ ਦਾ ਪਤਾ ਲੱਗਦਾ ਆ। ਤੇ ਮੇਰਾ ਇੱਕ ਡਰੀਮ ਆ ਕਿ ਮੈਂ ਇੰਡੀਅਨ ਆਰਮੀ ਜੁਆਇਨ ਕਰਾਂ ਤੇ ਮੇਰੇ ਪਾਪਾ ਦਾ ਵੀ ਇਹ ਡਰੀਮ ਹੈ ਤੇ ਮੈਂ ਉਹ ਡਰੀਮ ਨੂੰ ਪੂਰਾ ਕਰਨਾ ਚਾਹੁੰਦੀ ਹਾਂ। ਤੇ ਇਹਦੇ 'ਚ ਮੈਂ ਜਦੋਂ ਆਈ ਹਾਂ ਤੇ ਇਹਨਾਂ ਨੇ ਮੈਨੂੰ ਐਨ ਡੀ ਏ ਦੇ ਟੈਸਟ ਬਾਰੇ ਬਹੁਤ ਕੁਝ ਪਤਾ ਲੱਗਾ ਵਾ, ਐਸ ਐਸ ਬੀ ਦੀ ਇੰਟਰਵਿਊ ਬਾਰੇ ਬਹੁਤ ਕੁਝ ਪਤਾ ਲੱਗਾ। ਮੈਂ ਇੱਥੇ ਜਿਹੜੇ ਜੀ ਐਸ ਮੈਮ ਆ, ਇਹਨਾਂ ਨਾਲ ਮੈਂ ਕੱਲ੍ਹ ਅੰਮ੍ਰਿਤਸਰ ਗਈ ਸੀ ਤੇ ਉੱਥੇ ਜਾ ਕੇ ਮੈਨੂੰ ਐਸ ਐਸ ਬੀ ਦੀ ਬਹੁਤ ਸਾਰੀ ਇਨਫੋਰਮੇਸ਼ਨ ਮਿਲੀ ਹੈ। ਅ, ਮਤਲਬ ਇੱਥੇ ਇੱਕ ਟਾਈਮ ਦਾ ਪਤਾ ਲੱਗਾ ਵਾ ਕਿ ਟਾਈਮ ਕੀ ਚੀਜ਼ ਆ। ਬਾਕੀ ਇਹ ਕੈਂਪ ਵਧੀਆ ਲੱਗਾ ਦੇਖ ਕੇ।
ਨੈਚੁਰਲਦੀਪ ਕੌਰ ਆ ਤੇ ਮੈਂ ਘੁਮਾਣ ਤੋਂ ਬਿਲੋਂਗ ਕਰਦੀ ਹਾਂ। ਮੈਂ ਪਲੱਸ ਟੂ ਕਲਾਸ ਦੀ ਸਟੂਡੈਂਟ ਹਾਂ। ਮੇਰਾ ਚਾਈਲਡਹੁੱਡ ਤੋਂ ਹੀ ਡ੍ਰੀਮ ਆ ਕਿ ਮੈਂ ਇੱਕ ਆਰਮੀ ਆਫੀਸਰਸ ਬਣਾ ਤੇ ਜਿਹਦੇ ਕਰਕੇ ਮੈਂ ਬਹੁਤ ਜ਼ਿਆਦਾ ਮਿਹਨਤ ਵੀ ਕਰ ਰਹੀ ਹਾਂ।
ਜੀ।
ਉਹਦੇ ਕਰਕੇ ਮੈਂ ਐਨਸੀਸੀ ਜੁਆਇਨ ਕੀਤੀ ਤਾਂ ਕਿ ਮੈਂ ਇੱਕ ਆਪਣਾ ਜਿਹੜਾ ਚਾਈਲਡਹੁੱਡ ਦਾ ਡ੍ਰੀਮ ਆ ਉਹ ਪੂਰਾ ਕਰ ਸਕਾਂ। ਮੇਰੇ ਫਾਦਰ ਦਾ ਵੀ ਇਹੀ ਡ੍ਰੀਮ ਆ ਤੇ ਮੈਂ ਐਨਸੀਸੀ ਤੋਂ ਅੱਜ ਅੱਜ ਬਹੁਤ ਕੁਝ ਸਿੱਖਿਆ, ਉਹਨਾਂ ਨੇ ਬਹੁਤ ਕੁਝ ਸਿਖਾਇਆ ਸਾਨੂੰ। ਮੈਂ thank you ਕਰਦੀ ਹਾਂ ਸਾਡੇ ਸੀਓ ਸਰ ਦਾ, ਜਿਨ੍ਹਾਂ ਨੇ ਇੰਨਾ ਸੋਹਣੀ ਆਰਗੇਨਾਈਜੇਸ਼ਨ ਨੂੰ ਸਾਨੂੰ ਸਪੋਰਟ ਕੀਤਾ। ਬਹੁਤ ਵਧੀਆ ਲੱਗਾ। ਇਹ ਮੇਰਾ ਜ਼ਿੰਦਗੀ ਦਾ ਫਸਟ ਐਕਸਪੀਰੀਅੰਸ ਸੀ, ਮੈਂ ਕਦੀ ਨਹੀਂ ਭੁੱਲ ਸਕਦੀ ਇਹ ਤੇ ਨੈਕਸਟ ਟਾਈਮ ਵੀ ਜ਼ਰੂਰ ਲਗਾਵਾਂਗੀ।
ਜੀ।